ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਖਟਕੜ ਕਲਾਂ ਪਿੰਡ ਦੇ ਨਜ਼ਦੀਕ ਮੌਜੂਦ ਹਾਂ, ਹਾਈਵੇ ਦੇ ਉੱਤੇ ਹਾਂ ਅਸੀਂ ਔਰ ਇੱਥੇ ਇੱਕ ਬਹੁਤ ਹੀ ਭਿਆਨਕ ਹਾਦਸਾ ਹੈ। ਥੋੜੀ ਦੇਰ ਪਹਿਲਾਂ ਆ ਜਿਹੜੀ thaar ਗੱਡੀ ਤੁਹਾਨੂੰ ਮੇਰੇ ਅ, ਨ- ਸਾਹਮਣੇ ਨਜ਼ਰ ਆ ਰਹੀ ਹੈ, ਇਹ ਗੱਡੀ ਦਾ ਜਿਹੜਾ ਚਾਲਕ ਹੈ, ਦੱਸਿਆ ਜਾ ਰਿਹਾ ਹੈ ਕਿ ਇਹ Nawanshahr ਵਾਲੀ ਸਾਈਡ ਤੋਂ ਆ ਰਿਹਾ ਸੀ। ਗੱਡੀ ਦਾ ਨੰਬਰ ਹੈ P B ਸੋਲਾਂ F zero zero ਬਾਨਵੇਂ। ਦੱਸਿਆ ਜਾ ਰਿਹਾ ਕਿ Nawanshahr ਵਾਲੀ ਸਾਈਡ ਤੋਂ ਇਹ thaar ਗੱਡੀ ਆ ਰਹੀ ਸੀ ਔਰ ਇਸ thaar ਗੱਡੀ ਨੂੰ ਜੋ ਦੱਸਿਆ ਜਾ ਰਿਹਾ ਸੀ, ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇਹ ਇਹ ਦੱਸਿਆ ਜਾ ਰਿਹਾ ਕਿ ਪਿੱਛੋਂ ਕੋਈ ਹਿੱਟ ਕਰਦਾ ਇਸ thaar ਗੱਡੀ ਨੂੰ, ਸਕੋਰਪੀਓ ਗੱਡੀ ਵਾਲਾ ਕੋਈ ਹਿੱਟ ਕਰਦਾ। ਉਸ ਤੋਂ ਬਾਅਦ ਇਹ ਪਰਲੇ ਰੋਡ ਤੋਂ, Nawanshahr ਤੋਂ ਜਿਹੜਾ ਜਿਹੜੇ ਸਾਈਡ ਬੰਗਿਆ ਵਾਲੀ ਹੈ, ਉੱਥੋਂ ਗੱਡੀ ਇਹ ਡਿਵਾਈਡਰ ਟੱਪ ਕੇ ਦੂਜੇ ਪਾਸੇ ਆਈ, ਮਤਲਬ ਬੰਗਿਆ ਤੋਂ ਨਵੇਂ ਸ਼ਹਿਰ ਨੂੰ ਜਿਹੜਾ ਰਸਤਾ ਜਾਂਦਾ, ਉਸ ਸਾਈਡ ਤੇ ਗੱਡੀ ਆ ਜਾਂਦੀ ਤੇ ਆ ਕੇ tempu ਨਾਲ ਟਕਰਾਉਂਦੀ ਹੈ। ਉਹ ਸਾਹਮਣੇ tempu ਆ ਜੀ, ਇਹ tempu ਨਾਲ ਟਕਰਾਉਂਦੀ ਹੈ। ਔਰ ਦੱਸਿਆ ਜਾ ਰਿਹਾ ਇਸ tempu ਦੇ ਉੱਤੇ ਸਕੂਲੀ ਬੱਚੇ ਸਵਾਰ ਸਨ ਔਰ ਉਹਨਾਂ ਦੇ ਵੀ ਸੱਟਾਂ ਚੋਟਾਂ ਵੱਜੀਆਂ ਤੇ ਜਿਹੜਾ thaar ਚਾਲਕ ਹੈ, ਉਹਦੇ ਵੀ ਕਹਿੰਦੇ ਕਿ ਸੱਟ ਲੱਗੀ ਹੈ। thaar ਦਾ ਨੰਬਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, P B ਸੋਲਾਂ F ਜ਼ੀਰੋ ਜ਼ੀਰੋ ਬਾਨਵੇਂ। ਤਾਂ ਤੁਸੀਂ ਦੇਖ ਸਕਦੇ ਹੋ ਗੱਡੀ ਜਿਹੜੀ ਨੁਕਸਾਨੀ ਗਈ ਹੈ, ਪਰ ਇੱਧਰ ਕਾਫੀ ਨੁਕਸਾਨ ਹੋਇਆ tempu ਦਾ, ਕਿਉਂਕਿ tempu ਆਪਣੀ ਵਾਲੀ ਸਾਈਡ ਤੋਂ ਆ ਰਿਹਾ ਸੀ, ਬੰਗਿਆਂ ਤੋਂ Nawanshahr ਵਾਲੀ ਸਾਈਡ ਨੂੰ ਆ ਰਿਹਾ ਸੀਗਾ ਔਰ ਜੋ tempu ਚਾਲਕ, ਦੱਸਿਆ ਜਾ ਰਿਹਾ ਕਿ ਉਹਦੀਆਂ ਲੱਤਾਂ ਜਿਹੜੀਆਂ ਉਹ ਟੁੱਟ ਗਈਆਂ ਤੇ ਕਿਉਂਕਿ ਰਾਈਟ ਹੈਂਡ ਸਾਈਡ ਤੇ ਹੀ ਡਰਾਈਵ ਹੁੰਦਾ, ਤੁਹਾਨੂੰ ਪਤਾ ਆਪਣੇ ਇੰਡੀਆ 'ਚ, ਤਾਂ ਇਹ ਸੈਂਟਰ 'ਚ ਜਿਹੜਾ ਹੁਣ ਚਲਾ ਗਿਆ ਸਟੀਅਰਿੰਗ, ਇਹ ਬਿਲਕੁਲ ਰਾਈਟ ਹੈਂਡ ਸਾਈਡ ਤੇ ਹੀ ਹੁੰਦਾ ਔਰ ਕਾਫੀ ਸੱਟ ਲੱਗੀ ਹੈ। ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਨੁਕਸਾਨ ਹੈ ਕਿ tempu ਅੱਗੇ ਤੋਂ, ਔਰ ਟੱਕਰ ਕਿੰਨੀ ਜ਼ਬਰਦਸਤ ਹੋਣੀ ਹੈ, ਟੱਕਰ ਕਿੰਨੀ ਜ਼ੋਰਦਾਰ ਹੋਣੀ ਹੈ, ਉਸ ਗੱਲ ਦਾ ਅੰਦਾਜ਼ੇ ਲਗਾ ਸਕਦੇ ਹੋ। ਆ ਹੁਣ ਵੀ ਜਿਹੜਾ ਤੇਲ ਹੈ ਉਹ ਲੀਕ ਕਰ ਰਿਹਾ ਔਰ ਨਾਲ ਦੀ ਨਾਲ ਇਹ ਵੀ ਇੱਥੇ ਲੋਕ ਕਹਿ ਰਹੇ ਆ ਕਿ ਵੀ ਲੋਕ ਕਹਿ ਰਹੇ ਆ ਕਿ ਵੀ ਇਹਦੀ ਵੀ ਸੇਫਟੀ ਇੱਥੇ ਜ਼ਰੂਰੀ ਹੈ, ਕਿਉਂਕਿ ਅ, ਜੇ ਇੱਥੇ ਕੋਈ ਮਾੜੀ ਮੋਟੀ ਚੰਗਿਆੜੀ ਨਿਕਲ ਜਾਂ ਕੋਈ ਅੱਗ ਲੱਗਣ ਦਾ ਕਾਰਨ ਨਾ ਬਣ ਜਾਵੇ। ਇਹ ਪਰਿਵਾਰ ਹੈ ਅ, ਔਰ tempu ਚਾਲਕ ਦਾ, ਪਰੇਸ਼ਾਨ ਨੇ। ਔਰ ਇਹ tempu ਉਹੀ ਅਸੀਂ ਥੋੜੀ ਦੇਰ ਪਹਿਲਾਂ ਵੀਡੀਓ ਸਾਂਝੀ ਕੀਤੀ ਸੀਗੀ ਬੰਗਾ ਰੋਡ ਤੇ, Nawanshahr ਬੰਗਾ ਰੋਡ ਤੇ ਕੰਟੀਨੈਂਟਲ ਦੇ ਸਾਹਮਣੇ, ਜਦ ਇੱਕ ਮੋਟਰਸਾਈਕਲ ਸਵਾਰ ਇਹਦੇ ਵਿੱਚ ਵੱਜਦਾ ਹੈ ਤੇ ਉਸ ਤੋਂ ਬਾਅਦ ਕਾਰ ਦੇ ਹੇਠ ਆ ਜਾਂਦਾ, ਉਹਦੀ ਡੈਥ ਹੋ ਜਾਂਦੀ ਹੈ। ਤਾਂ ਇਹ ਉਹੀ tempu ਹੈ ਔਰ ਲੋਕ ਤਾਂ ਇੱਥੇ ਇਹ ਵੀ ਗੱਲ ਕਰਦੇ ਸੀ, ਕਹਿੰਦੇ ਕੋਈ ਗ੍ਰਹਿ ਹੀ ਲੱਗਦਾ ਭਾਈ ਲੋਹੇ ਤੇ। ਤਾਂ tempu ਦਾ ਨੰਬਰ ਹੈ ਉਹੀ ਗੱਲ ਕਰਦਾ ਸੀ, ਤੇਲ ਲੀਕ ਹੁੰਦਾ ਪਿਆ, ਕੋਈ ਹੋਰ ਹਾਦਸਾ ਨਾ ਹੋ ਜਾਵੇ।
ਪੈਟਰੋਲ ਪੈਟਰੋਲ ਲੀਕ ਹੁੰਦਾ। ਹਾਂਜੀ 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 ਹਾਂਜੀ।
ਤਾਂ tempu ਦਾ ਨੰਬਰ ਹੈ ਜੀ P C H ਤਿੰਨ ਹਜ਼ਾਰ ਪੰਜ। ਮੌਕੇ ਤੇ ਕੋਈ ਸੀ ਤੁਹਾਡੇ ਤੋਂ ਇੱਥੇ ਕੋਈ ਚ- ਚਸ਼ਮਦੀਦ? ਭਾਜੀ, ਕੀ ਕੀ ਗੱਲ ਸੁਣਨ ਚ ਕੀ ਆ ਰਹੀ ਹੈ?
ਸਰ, ਉੱਧਰੋਂ ਆਉਂਦੇ ਆ tempu ਤੋਂ ਵਾਲਾ ਸਹੀ ਉੱਧਰੋਂ ਆਉਂਦਾ ਹੈਗਾ। ਬਿਲਕੁਲ ਬਿਲਕੁਲ ਸਹੀ ਆਉਂਦਾ ਜੀ।
tempu ਆਪਣੇ ਰਾਹ ਤੋਂ ਆਉਂਦਾ ਸੀ।
ਆਹ ਗੱਡੀ ਕਹਿੰਦੇ ਇੱਧਰੋਂ ਆਈ ਆ thaar.
ਅੱਛਾ, ਇਹ ਗੱਡੀ ਡਿਵਾਈਡਰ ਟੱਪ ਕੇ ਇੱਧਰ ਆ ਗਈ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਕੁਝ ਲੋਕ ਇਹ ਕਹਿੰਦੇ ਕਿਸੇ ਸਕਾਰਪੀਓ ਵਾਲੇ ਨੇ ਹਿੱਟ ਕੀਤਾ, ਹੁਣ ਇਹ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਸਰ, ਇਹ ਨਹੀਂ ਪਤਾ ਹੈਗਾ ਉਦਾਂ, ਜਦੋਂ ਮੈਂ ਲੰਘ ਕੇ ਗਿਆ ਪਹਿਲਾਂ ਨਾ, ਉਹੀ ਚੱਕਰ ਦੇਖਿਆ ਵੀ tempu ਵਾਲਾ ਸਹੀ ਆਉਂਦਾ ਸੀ, ਸਵਾਰੀ tempu ਪੁੱਠਾ ਹੋਇਆ ਸੀ, ਪੁ- ਪੁੱਠਾ ਹੋਇਆ ਸੀ ਉਹਦਾ।
ਹੂੰ ਅੱਛਾ, tempu ਪੁੱਠਾ ਹੋਇਆ ਸੀਗਾ, ਇਹਨੂੰ ਸਿੱਧਾ ਕਿ ਨਹੀਂ ਕੀਤਾ?
ਪੁਲਿਸ ਵਾਲੇ ਆਏ ਮੁੰਡੇ ਉੱਥੇ, ਬ- ਬਰਾਤੀ ਆਏ ਹੋ ਜੀ, ਬਰਾਤ ਵਾਲਿਆਂ ਨੇ ਫਿਰ ਮੁੰਡੇ ਸਿੱਧਾ ਕੀਤਾ tempu ਤੇ ਉਹ ਚਾਦਰ ਜਿਹੜੀ ਆ, ਪਲਟ ਗਿਆ ਸੀ।
ਅੱਛਾ ਅੱਛਾ, tempu ਪਲਟ ਗਿਆ ਸੀ।
ਅੱਥੇ ਚਾਦਰ ਦੂਜਾ ਪਾ ਕੇ, ਸੱਬਾ ਸੁੱਬਾ ਪਾ ਕੇ ਸਿੱਧਾ ਕੀਤਾ ਜੀ।
ਓਹੋ, ਇਹ ਚ ਬੱਚੇ ਸਵਾਰ ਸੀਗੇ?
ਵਿੱਚ ਸਵਾਰੀਆਂ ਹੋਰ ਵੀ ਡਿੱਗੀਆਂ ਸੀ ਸਵਾਰੀਆਂ, ਤੇ ਮੇਰੇ ਕੋਲ ਤਾਂ ਦੇਖ ਵੀ ਨਹੀਂ ਹੋਇਆ ਭਾਜੀ।
ਓਏ ਹੋਏ ਹੋਏ, ਉਹ ਚੀਕ ਚਿਹਾੜਾ ਪੈ ਗਿਆ ਹੋਣਾ।
ਹਾਂ ਹਾਂ, ਬਹੁਤ ਜੀ, ਮੈਂ ਤਾਂ ਦੇਖ ਵੀ ਨਹੀਂ ਹੋਇਆ, ਮੈਂ ਮੈਂ ਚੱਲ ਗਿਆ ਇੱਧਰ ਨੂੰ।
ਤੇ ਕੋਈ ਜਾਨੀ ਨੁਕਸਾਨ ਹਾਲੇ ਤੱਕ ਕੋਈ ਇਦਾਂ ਦੀ ਗੱਲ?
ਨਹੀਂ, ਹੱਲੇ ਨਹੀਂ ਪਤਾ ਲੱਗਾ ਸਰ।
ਸੱਟਾਂ ਗੰਭੀਰ ਹੋਣੀਆਂ tempu ਚਾਲਕ ਦੇ ਵੀ, ਟੈਂ- ਜਿਹੜੇ ਬੈਠੀਆਂ ਸੀ ਸਵਾਰੀਆਂ।
ਹਾਂਜੀ ਹਾਂਜੀ, ਡੈਰੀ ਜਾ ਲੱਗੀ, ਸੱਤਾਂ ਲੱਤਾਂ ਟੁੱਟ ਗਈਆਂ ਕਹਿੰਦੇ।
ਲੱਤਾਂ ਉਹਦੀਆਂ ਮੈਂ ਕਿਹਾ ਕਹਿੰਦੇ ਦੋ ਲੱਤਾਂ ਆ ਕੇ ਦੋਏ ਕੋ ਟੁੱਟ ਗਈਆਂ।
ਆਹ ਦੇਖੋ, ਡਰਾ- ਦੇਖੋ ਰਾਈਟ ਹੈਂਡ ਸਾਈਡ ਤੇ ਹੈ ਤੇ ਉਹ ਸੈਂਟਰ 'ਚ ਚਲਾ ਗਿਆ, ਸਟੀਅਰਿੰਗ ਹੀ ਸੈਂਟਰ 'ਚ ਚਲਾ ਗਿਆ।
ਹਾਂਜੀ ਹਾਂਜੀ, ਉਹ ਇਹਨੂੰ ਸਭ ਕੁਝ ਖਤਮ ਹੋ ਗਿਆ ਜੀ। ਮੈਂ ਪੱਟ ਮਸੀ ਦਾ ਲੱਤਾਂ ਕੱਢਿਆ ਕਹਿੰਦੇ।
ਅੱਛਾ,
ਅਸੀਂ ਵੀ ਹੁਣ ਸਾਡਾ ਹੀ ਸਾਡਾ ਹੀ tempu ਆਪਣਾ ਹੀ ਆ, ਇਸ ਕਰਕੇ ਅਸੀਂ ਵੀ ਸ਼ਹਿਰੋਂ ਸਾਨੂੰ ਫੋਨ ਗਿਆ ਤਾਂ ਅਸੀਂ ਆਏ ਆ।
ਹੂੰ। ਤੇ ਭਾਜੀ ਟੱਕਰ ਕਿੰਨੀ ਜ਼ੋਰਦਾਰ ਹੋਣੀ, ਮਤਲਬ ਹਨਾ ਵੀ ਜ਼ਬਰਦਸਤ ਹੋਣੀ ਆ, ਕਿੰਨਾ ਸੱਟ ਕਿੰਨੀ ਸੱਟ ਲੱਗੀ ਹੋਣੀ ਆ।
ਹਾਂਜੀ, ਸੱਟਾਂ ਬਹੁਤ ਲੱਗੀਆਂ ਜੀ ਸਵਾਰੀਆਂ ਦੇ ਵਿੱਚ, ਉਹਦੇ ਤਾਂ ਉਹਦੇ ਜ਼ਿਆਦਾ ਹਾਲਤ ਖਰਾਬ ਆ।
ਔਰ ਔਰ ਆਹ ਗੱਡੀ ਵੀ ਦੇਖੋ ਨਾ, ਇਹ ਹੈ ਹੀ ਝੋਟਾ ਆ, ਹਾਥੀ ਆ ਨਾ, ਕਿੰਨੀ ਜ਼ੋਰ ਦੀ ਵੱਜੀ ਹੋਣੀ ਆ ਜਿਹੜਾ tempu ਚਾਲਕ ਆ।
ਹਾਂਜੀ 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 ਹਾਂਜੀ, ਨਹੀਂ ਉਹ ਦੇਖੋ, ਉਹ ਦੇਖੋ ਜਾ ਕੇ, ਉਹ ਉੱਥੋਂ ਗੱਡੀ ਆਈ ਉਹ ਇੱਧਰ ਨੂੰ ਚੱਲਦੀ।
ਹੂੰ, ਫੇਰ ਨਾ ਮਤਲਬ ਗੱਡੀ ਸਪੀਡ ਤੇ ਹੋਣੀ ਜ਼ਿਆਦਾ,
ਕੀ ਹੁਣ ਗੱਡੀ ਸਪੀਡ 'ਚ ਹੈ ਜੀ, ਗੱਡੀ ਸਪੀਡ ਕਰਕੇ ਹੋਈ ਹੈ।
ਗ- ਗੱਡੀ ਗਲਤ ਆਈ ਆ।
ਇਹ ਗੱਡੀ ਸਪੀਡ ਜ਼ਿਆਦਾ ਹੋਣੀ ਜਿਹੜੀ ਕੰਟਰੋਲ 'ਚ ਨਹੀਂ ਆਈ।
ਬਸ ਬਸ, ਗੱਡੀ ਕੰਟਰੋਲ 'ਚ
ਹਾਂਜੀ ਹਾਂਜੀ, ਰੋਲ 'ਚ ਨਹੀਂ ਆਈ ਗੱਡੀ।
ਸੀਟਾਂ ਪੱਟ ਕੇ ਤਾਂ ਕੱਢੇ ਆ ਜੀ, ਅਸੀਂ ਇੱਥੇ ਕੰਮ ਕਰਦੇ, ਸੀਟਾਂ ਪੱਟ ਕੇ ਕੱਢੇ ਜੀ।
ਨਹੀਂ।
ਅੱਛਾ
ਹਾਂਜੀ, ਕੁੜੀਆਂ ਆਹ ਟੇਢਾ ਹੋਇਆ ਸੀ ਏਦਾਂ ਸਾਰਾ ਹੀ।
ਅੱਛਾ,
ਮੈਂ ਅੰਦਰ ਵੜ ਗਿਆ, ਸੀਟਾਂ ਪੱਟੀਆਂ ਸਾਰੀਆਂ, ਫਿਰ ਦੋ ਤਿੰਨ ਬੰਦੇ ਹੋਰ ਆਏ, ਚੱਕਿਆ tempu. ਬੁੜਾ ਤਾਂ ਵਿਚਾਰਾ ਮੇਰੇ ਹਿਸਾਬ ਨਾਲ ਇੱਕ ਤਾਂ ਦਿੱਥੇ ਹੀ ਕਰ ਗਿਆ ਲੱਗਦਾ।
ਇੱਕ ਦੀ ਡੈਥ ਹੋ ਗਈ,
ਹਾਂ ਲੱਗਦਾ ਉਹ, ਬਾਕੀ ਪਤਾ ਨਹੀਂ ਹੁਣ ਲੱਗ।
ਮਤਲਬ ਹਾਲਤ ਗੰਭੀਰ ਸੀ।
ਹਾਂਜੀ ਹਾਂਜੀ, ਉਹ ਬਜ਼ੁ- ਨਹੀਂ, ਡਰਾਈਵਰ ਦੀ ਤਾਂ ਇੱਥੋਂ ਲੱਤ ਟੁੱਟ ਗਈ, ਇੱਥੇ ਸੀਗਾ, ਉਹ ਵੀ ਵਿੱਚ ਫਸਿਆ ਸੀ।
ਹੂੰ, ਓਹੋ, ਅੱਛਾ, ਵਿੱਚ ਵਿੱਚ ਫਸੇ ਸੀਗੇ।
ਹਾਂਜੀ, ਦੋ ਕੁੜੀਆਂ ਦੇ ਤਾਂ ਇੱਥੇ ਸੱਟ ਲੱਗੇ, ਇੱਥੇ ਕੁੜੀ ਦੇ ਦੋ ਦੇ ਸੱਟਾਂ ਲੱਗੀਆਂ, ਇੱਕ ਜਨਾਨੀ ਦੇ।
ਓਹੋ, ਸਕੂਲ ਸਕੂਲ ਦੇ ਸੀ, ਸਕੂਲ ਦੇ ਬੱਚੇ ਸੀ
ਸਕੂਲ ਦੀ ਨਹੀਂ ਸੀ ਮੈਨੂੰ ਲੱਗਦਾ, ਪੜ੍ਹਦੇ ਪੁੜਦੇ ਹੋਣੇ ਜਾਂ ਕਾਲਜ ਕੋਲ।
ਨਾਲ ਨਾਲ? ਅੱਛਾ, ਕਾਲਜ ਦੇ ਬੱਚੇ ਸੀ।
ਹਾਂ, ਕਾਲਜ ਦੀ ਦੋ ਕੁੜੀਆਂ, ਇੱਕ ਲੇਡੀ ਸੀ।
ਹੂੰ, ਕੀ ਦੇਖਿਆ ਪੁੱਤ?
ਉਹ ਅਸੀਂ ਉਧਰ ਖੜੇ ਸੀ, ਗੱਡੀ ਆਈ ਸੀ ਤੇ ਉਹ ਗ-
ਅੱਛਾ ਪੁੱਤ, ਇੱਕ ਗੱਲ ਦੱਸ, ਕਹਿੰਦੇ ਆ ਕਿ ਸ਼ਾਇਦ ਇਹ ਗੱਡੀ ਨੂੰ ਕਿਸੇ ਨੇ ਪਿੱਛੋਂ ਟੱਕਰ ਮਾਰੀ, ਟੱਕਰ ਮਾਰੀ ਕਿ
हाँ, स्कॉर्पियो वाले ने टक्कर मारी, वो बच गए। ਤੇ।
ਉਹ ਭੱਜ ਗਈ ਗੱਡੀ ਜੀ, ਆਹ ਗੱਡੀ ਇੱਧਰ ਨੂੰ ਆਈ ਹੈ ਘੁੰਮ ਕੇ, ਉਹ ਗੱਡੀ ਘੁੰਮ ਕੇ ਆਈ ਹੈ ਇੱਧਰ ਨੂੰ, ਘੁੰਮ ਕੇ ਆ ਕੇ ਇਹਦੇ ਵਿੱਚ ਵੱਜੀ tempu 'ਚ।
ਇਹ ਗੱਡੀ ਕਿੱਧਰੋਂ ਆਈ ਇੱਧਰ?
ਆਹ ਗੱਡੀ ਵੱਜੀ ਹੈ ਨਾ?
ਹਾਂਜੀ, ਆਹ ਗੱਡੀ ਵੱਜੀ।
ਅੱਛਾ, ਨਾਲ ਦੀ ਨਾਲ ਇਹ ਵੀ ਇੱਕ ਗੱਲ ਦੱਸਦੇ ਆ ਨਾ, ਕਹਿੰਦੇ ਕਿ ਸ਼ਾਇਦ ਸ਼ਾਇਦ ਅਸੀਂ ਗੱਲ ਦੀ ਪੁਸ਼ਟੀ ਨਹੀਂ ਕਰਦੇ, ਉਹਨੂੰ ਕਿਸੇ ਨੇ ਟੱਕਰ ਮਾਰੀ ਪਿੱਛੋਂ।
ਹਾਂਜੀ, ਅਸੀਂ ਸਾਨੂੰ ਵੀ ਦੂਰੋਂ ਪਤਾ ਨਹੀਂ ਲੱਗਾ ਜੀ ਸਾਨੂੰ, ਵੀ ਅਸੀਂ ਤਾਂ ਖੜਾਕਾ ਹੀ ਸੁਣਿਆ ਜੀ ਇੱਥੋਂ।
ਤਾਂ ਵੀ ਕਹਿੰਦੇ ਇੱਧਰੋਂ ਟੱਪ ਕੇ ਆਈ।
ਮੈਂ ਉਹੀ ਗੱਲ ਕਰ ਰਿਹਾ ਨਾ, ਕੋਈ ਇੱਥੇ ਦੱਸਦਾ ਸੀ, ਕਹਿੰਦੇ ਸ਼ਾਇਦ ਇਸ ਗੱਡੀ ਵਾਲੇ ਨੂੰ ਕਿਸੇ ਨੇ ਟੱਕਰ ਮਾਰੀ ਆ ਪਿੱਛੋਂ। ਹੁਣ ਇਹ ਗੱਲ ਕਿੰਨੀ ਸੱਚਾਈ ਹੈ ਤਾਂ ਇਹ thaar ਵਾਲਾ ਹੀ ਦੱਸ ਸਕਦਾ ਨਾ, ਜਾਂ ਮੌਕੇ ਤੇ ਚਸ਼ਮਦੀਦ ਦਾ ਹੈਂ।
ਆਪ ਹੀ ਹੈ ਨਹੀਂਗਾ ਉਹ ਗੱਡੀ ਵਾਲੇ ਹੈ ਨਹੀਂਗਾ ਕੋਈ ਵੀ ਇੱਥੇ।
ਉਹਨੂੰ ਵੀ ਹਸਪਤਾਲ ਲੈ ਕੇ ਗਏ ਨਾ, ਉਹਦੇ ਵੀ ਸੱਟ ਲੱਗੀ ਹੈ।
ਉਹਦੇ ਵੀ ਲੱਗੀ ਹੋਣੀ ਆ, ਬਹੁਤ ਜ਼ੋਰ ਨਾਲ ਵੱਜੀ ਹੈ ਨਾ ਗੱਡੀ।
ਚਲੋ ਹਾਦਸਾ ਕੋਈ ਜਾਣ ਕੇ ਨਹੀਂ ਕਰਦਾ, ਪਰ ਪਿੱਛੇ ਜੇ ਤਾਂ ਗੱਡੀ ਸੰਤੁਲਨ 'ਚ ਨਹੀਂ ਰਹੀ ਫਿਰ ਤਾਂ ਮਤਲਬ ਸਪੀਡ ਬਹੁਤ ਜ਼ਿਆਦਾ ਅਣਗਹਿਲੀ ਹੈ, ਲਾਪਰਵਾਹੀ ਹੈ। ਜੇ ਕਿਸੇ ਨੇ ਪਿੱਛੋਂ ਹਿੱਟ ਕੀਤਾ ਤਾਂ ਫਿਰ ਉਹ ਬੰਦੇ ਨੂੰ ਪਤਾ ਲੱਗਣਾ ਚਾਹੀਦਾ।
ਨਹੀਂ, ਜਿਹੜੀ ਇੱਧਰੋਂ ਟੱਪ ਕੇ ਆਈ ਤੇ ਕੰਟਰੋਲ ਤੋਂ ਬਾਹਰ ਹੀ ਆ ਫੇ, ਬਾਹਰ ਹੀ ਆ, ਕੰਟਰੋਲ ਤੋਂ
ਕੰਟਰੋਲ ਤੋਂ ਬਾਹਰ ਆ।
ਜੇ ਪਿੱਛੋਂ ਵੀ ਕਿਸੇ ਲੱਗੀ ਹੁੰਦੀ ਗੱਡੀ, ਪਿੱਛੋਂ ਲੱਗੀ ਹੋਣੀ ਆ, ਪਿੱਛੋਂ ਦੇਖ ਲਓ ਗੱਡੀ ਲੱਗੀ ਉਹ ਤਾਂ।
ਕੰਟਰੋਲ ਤੋਂ ਬਾਹਰ ਹੀ ਹੈ ਨਾ ਗੱਡੀ।
ਚਲੋ ਦੱਸਦੇ ਆ ਉਹ, ਸਪੀਡ ਤਾਂ ਜ਼ਿਆਦਾ ਹੋਊਗੀ। ਹੁਣ ਇਸ ਗੱਲ ਦੀ ਅਸੀਂ ਵੀ ਪੁਸ਼ਟੀ ਨਹੀਂ ਨਾ ਕਰ ਸਕਦੇ। ਹੂੰ, ਜਿਹੜੀ ਇਹ ਗੱਡੀ ਹੈ, ਇਹਦੇ ਚਾਰੇ ਹੀ ਚੱਕੇ ਜਿਹੜੇ ਤੁਸੀਂ ਦੇਖੋ ਕਿ ਡੈਮੇਜ ਹੋ ਚੁੱਕੇ ਆ, ਚਾਰੇ ਹੀ ਚੱਕੇ ਦੇ ਡੈਮੇਜ ਹੋ ਚੁੱਕੇ ਆ thaar ਦੇ। ਔਰ ਚਾਰੇ ਚੱਕੇ ਜਿਹੜੇ ਆ, ਉਹ ਉਹਦਾ ਰਿਮ ਵੀ ਦੇਖੋ ਅੱਗੇ ਟੁੱਟ ਗਿਆ। ਕਿੰਨੀ ਜ਼ੋਰਦਾਰ, ਕਿੰਨੀ ਜ਼ਬਰਦਸਤ ਟੱਕਰ ਹੋਣੀ ਆ। ਤੁਸੀਂ ਦਿਖਾਓ ਵੀ ਜੀ ਅੱਗੇ ਅੱਗੇ ਉਹ ਰਿਮ ਤੱਕ ਟੁੱਟ ਗਏ ਆ। ਤਾਂ ਕਿੱਡੀ ਜ਼ੋਰ ਦੀ, ਕਿੱਡੀ ਤੇਜ਼ ਇਹ ਟੱਕਰ ਹੋਣੀ ਆ। ਅੰਦਰ ਏਅਰ ਬੈਗ ਖੁੱਲੇ ਆ, ਚਾਰੇ ਰਿਮ ਜਿਹੜੇ ਉਹ ਬਾਹਰ ਆ ਗਏ ਆ, ਟਾਇਰ ਜਿਹੜੇ ਉਹ ਡੈਮੇਜ ਹੋ ਗਏ ਆ। ਤਾਂ ਟੱਕਰ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਜ਼ੋਰਦਾਰ ਹੋਣੀ। ਔਰ ਜਦੋਂ ਡਿਵਾਈਡਰ ਟੱਪ ਕੇ ਆਈ ਹੈ, ਜੇ ਕਿਤੇ ਆਮੋ ਸਾਹਮਣੇ ਕਿਸੇ ਹੋਰ ਨਾ ਹੋ ਜਾਂਦੀ ਹਾਲਤ ਹਾਲਤ ਇਹ ਵੀ ਆਮੋ ਸਾਹਮਣੇ ਹੀ ਆ, ਪਰ ਫਿਰ ਵੀ tempu ਤੇ ਕਹਿੰਦੇ ਇੱਕ ਸਾਈਡ ਤੇ ਵੱਜੇ ਆ। ਜੇ ਆਮੋ ਸਾਹਮਣੇ ਕਿਸੇ ਹੋਰ ਕਾਰ ਨਾਲ ਟੱਕਰ ਹੁੰਦੀ, ਹੋਰ ਵੀ ਭਿਆਨਕ ਰੂਪ ਲੈ ਸਕਦਾ ਸੀ ਇਹ। ਔਰ ਇਹ ਹੁਣ ਹਾਈਵੇ ਦੀ ਟੀਮ ਪਹੁੰਚੀ ਹੈ ਜੀ, ਠੀਕ ਹੈ। ਇਹ ਕਿੱਥੇ ਛੱਡ ਕੇ ਆਂਦਾ ਇਹਨਾਂ ਨੂੰ ਮੁੰਡੇ ਨੂੰ?
ਇਹ ਸਰਕਾਰੀ ਹਸਪੀਟਲ ਛੱਡ ਕੇ ਆਏ ਸਾਰਿਆਂ ਨੂੰ ਸ਼ਿਫਟ ਕੀਤਾ ਬੰਗੀ।
ਬੰਗਿਆਂ ਨੂੰ? ਓਕੇ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹਲੇ?
ਹਾਂਜੀ, ਹਾਲੇ ਜਾਨੀ ਨੁਕਸਾਨ tempu ਵਾਲੇ ਦਾ ਦੱਸਿਆ ਜਾਂਦਾ, ਡਰਾਈਵਰ ਦਾ।
ਅੱਛਾ, ਜਾਨੀ ਨੁਕਸਾਨ ਹੋ ਗਿਆ।
ਹੂੰ, ਹਾਂ, ਦੱਸਿਆ ਜਾ ਰਿਹਾ ਹਾਲੇ, ਪ- ਪਰ ਪੂਰਾ ਕਲੀਅਰ ਕਨਫਰਮ ਨਹੀਂ ਹੈਗੇ ਹਾਲੇ।
ਕਨਫਰਮ ਨਹੀਂ ਹੈਗੇ ਵੇ ਕਿੱਦਾਂ ਆ।
ਨਹੀਂ, ਇਹ ਕਹਿੰਦੇ ਕਿ ਲੱਤਾਂ ਟੁੱਟ ਗਈਆਂ ਕਿ
ਹਾਂਜੀ, ਲੱਤਾਂ ਟੁੱਟ ਗਈਆਂ, ਉਹਨੂੰ ਕੀਤਾ ਕਨਫਰਮ ਨਹੀਂ ਹਲੇ, ਡਾਕਟਰਾਂ ਵੱਲੋਂ ਕੀਤਾ ਗਿਆ ਵੀ ਵੀ ਮਤਲਬ ਡੈਥ ਹੈ ਕਿ ਨਹੀਂ ਡੈਥ ਹੋਈ ਹਲੇ।
ਵਿੱਚ ਕਹਿੰਦੇ ਅਸੀਂ ਸੁਣਦੇ ਆ ਇੱਥੇ ਜਿੱਦਾਂ ਕਹਿੰਦੇ ਛੋਟੇ ਛੋਟੇ ਨਿਆਣੇ ਵਿੱਚ।
ਚਲੋ ਕੋਸ਼ਿਸ਼ ਕਰ ਰਹੇ ਹੋਣੇ ਕਿ ਬਚਾਉਣ ਦੀ, ਹੈ ਨਾ।
ਉਹ ਹਾਂਜੀ ਹਾਂਜੀ ਹਾਂਜੀ।
ਤੇ ਕਿਸੇ ਲੇਡੀਜ਼ ਦੇ ਕਿੰਨੇ ਕੁ ਸੱਟਾਂ ਆ?
ਬਾਕੀ ਸਾਰੇ ਮਾਈਨਰ ਮਾਈਨਰ ਸੱਟਾਂ ਹੈਗੀਆਂ ਸਾਰਿਆਂ ਦੇ, ਜਿੱਦਾਂ ਥੋ- ਜ਼ੋਰ ਨਾਲ ਵੱਜਣ ਕਰਕੇ ਥੋੜ੍ਹੀ ਥੋੜ੍ਹੀ ਸੱਟ ਸਾਰਿਆਂ ਦੇ ਹੈਗੀ ਆ।
ਜਿੰਨੇ tempu 'ਚ ਸੀਗੇ ਉਹਨਾਂ ਦੇ ਤਾਂ ਸੀਗੀਆਂ।
ਲੋਹਾ ਹੀ ਹੈ ਨਾ ਸਾਰਾ,
ਲੋਹਾ ਪੂਰਾ ਪਿਓਰ ਲੋਹਾ ਤਾਂ ਹੈਗਾ ਜੀ।
ਬੜਾ ਮੰਦਭਾਗਾ।
ਬਾਕੀ ਪੂਰੀ ਟੀਮ ਪਹੁੰਚੀ ਸਾਡੀ ਵੀ ਤੇ ਐਸ ਐਸ ਐਫ ਵਾਲਿਆਂ ਦੀ, ਬਾਕੀ ਉਹ ਡਿਟੇਲ ਦੇਣਗੇ ਤੁਹਾਨੂੰ ਥੋੜ੍ਹੇ ਟਾਈਮ ਬਾਅਦ।
ਠੀਕ ਠੀਕ ਹੈ ਵੀਰੇ, ਬਹੁਤ ਸ਼ੁਕਰੀਆ।
Thank you.
ਤਾਂ ਇਹ ਹਾਈਵੇ ਅਥਾਰਟੀ ਤੋਂ ਨੇ, ਇਹ ਕਹਿੰਦੇ ਕਿ ਅਸੀਂ ਪਹੁੰਚ ਗਏ ਸੀ ਸਿਵਲ ਹਸਪੀਟਲ ਵਿਖੇ ਛੱਡ ਕੇ, ਔਰ ਬੜੀ ਮੰਦਭਾਗੀ ਗੱਲ ਦੱਸ ਰਹੇ ਕਿ ਸ਼ੋਰ ਨਹੀਂ ਕਹਿੰਦੇ, ਉਸ ਗੱਲ ਦੀ ਇਹਨਾਂ ਨੇ ਪੁਸ਼ਟੀ ਨਹੀਂ ਕੀਤੀ, ਸਪਸ਼ਟ ਨਹੀਂ ਕੀਤਾ, ਪਰ ਕਹਿੰਦੇ ਕਿ ਲੱਗਦਾ ਹੈ ਕਿ ਜੋ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਸ਼ਾਇਦ ਕੋਈ ਡੈਥ ਵੀ ਹੋ ਗਈ ਹੈ। ਤਾਂ ਬਹੁਤ ਮੰਦਭਾਗੀ ਗੱਲ ਹੈ, ਦਿਲ ਨੂੰ ਵਲੂੰਧਰਨ ਵਾਲੀ ਗੱਲ ਹੈ। ਔਰ ਰਫਤਾਰ ਜਿਹੜੀ ਤੇਜ਼ ਹੈ ਜਾਂ ਅਣਗਹਿਲੀ, ਲਾਪਰਵਾਹੀ ਦੇਖੋ ਕਿੱਦਾਂ ਕਿਸੇ ਦਾ ਘਰ ਉਜਾੜ ਦਿੰਦੀ ਹੈ। ਹੁਣ tempu ਵਾਲਾ ਤਾਂ ਕਹਿੰਦਾ ਆਪਣੇ ਰਾਹ ਤੇ ਸੀ, ਚਾਹੇ ਕਿਸੇ ਨੇ ਇਹਨਾਂ ਨੂੰ ਟੱਕਰ ਮਾਰੀ, thaar ਵਾਲੇ ਨੂੰ ਨਹੀਂ ਮਾਰੀ, ਪਰ ਸੜਕ ਦੇ ਉੱਤੇ ਜਿਹੜੀ ਇਹ ਮਨੋਰੰਜਨ ਕਰਦੇ ਜਾਂਦੇ ਆ, ਸੜਕ ਦੇ ਉੱਤੇ ਜਿਹੜੀ ਅਣਗਹਿਲੀ ਹੈ, ਸੜਕ ਦੇ ਉੱਤੇ ਜਿਹੜਾ ਬੇਪਰਵਾਹ ਹੋ ਕੇ ਗੱਡੀਆਂ ਨੂੰ ਚਲਾਉਣਾ ਜਾਂ ਰੇਸਾਂ ਲਾਉਣੀਆਂ, ਉਹਨੇ ਕਿਸੇ ਦਾ ਘਰ ਉਜਾੜਤਾ। ਉਹ tempu ਚਾਲਕ ਵਿਚਾਰਾ ਕਹਿੰਦੇ ਦਿਹਾੜੀ ਤੇ ਕੰਮ ਕਰਦਾ ਜਾਂ ਮਹੀਨੇ ਤੇ ਬਹੁਤ, ਤੁਹਾਨੂੰ ਪਤਾ ਵੇਜਸ ਕਿੰਨੇ ਜੈਨੂਅਨ ਜਿਹੇ ਹੁੰਦੇ ਆ, ਬਹੁਤ ਨੋਮੀਨਲ ਜਿਹੇ ਹੁੰਦੇ ਆ, ਤੇ ਉਹ ਜੇ ਹੁਣ ਬੰਦੇ ਦੇ ਸੱਟ ਵੀ ਲੱਗ ਗਈ, ਦੋ ਲੱਤਾਂ ਵੀ ਟੁੱਟ ਗਈਆਂ, ਅਪਾਹਜ ਹੋ ਜਾਂਦਾ ਬੰਦਾ। ਉਸ ਦੇ ਨਾਲ ਦੀ ਨਾਲ ਹੁਣ ਜਿਵੇਂ ਉਹ ਮਾੜੀ ਖਬਰ ਦੱਸ ਰਹੇ, ਰੱਬ ਨਾ ਕਰੇ, ਹਲੇ ਉਹਨਾਂ ਨੇ ਪੁਸ਼ਟੀ ਨਹੀਂ ਕੀਤੀ, ਜੇ ਬੰਦੇ ਡੈਥ ਹੀ ਹੋ ਜਾਵੇ ਤਾਂ ਘਰ ਮੁੱਦਾ ਪੈ ਜਾਂਦਾ। ਆ ਜੱਬੋਵਾਲ ਦਾ ਡਰਾਈਵਰ ਦੱਸਿਆ ਜਾ ਰਿਹਾ, ਘਰ ਮੁੱਦਾ ਪੈ ਜਾਂਦਾ, ਘਰ ਉੱਜੜ ਜਾਂਦਾ। ਤਾਂ ਲਾਪਰਵਾਹੀ, ਰੇਸਾਂ ਲਾਉਣੀਆਂ ਜਾਂ ਹੋਰ ਗੱਲਾਂ, ਪਰ ਕਿਸੇ ਦਾ ਘਰ ਉਜਾੜ ਕੇ ਰੱਖ ਦਿੱਤਾ। ਉਹ ਤੁਸੀਂ ਇਧਰੋਂ ਹਾਲ ਦਿਖਾਓ, ਰਾਈਟ ਹੈਂਡ ਸਾਈਡ ਤੋਂ, ਸੱਜੇ ਪਾਸੇ ਤੋਂ ਸਟੀਅਰਿੰਗ ਗੱਭੇ ਵਾਲੇ ਪਾਸੇ ਆ ਗਿਆ। ਕਿੱਡੀ ਜ਼ੋਰਦਾਰ, ਕਿੱਡੀ ਤੇਜ਼ ਤੀਬਰ ਟੱਕਰ ਹੋਣੀ ਹੈ, ਔਰ ਸੀਟਾਂ ਪੱਟ ਪੱਟ ਕੇ ਲੋਕਾਂ ਨੂੰ ਕੱਢਿਆ ਗਿਆ। ਹਮਦਰਦੀ ਹੈ, ਪਰ ਮਾਲਕ ਭਲਾ ਕਰੇ, ਮਾਲਕ ਭਲਾ ਕਰੇ, ਜਾਨੀ ਨੁਕਸਾਨ ਨਾ ਹੋਵੇ, ਇਸ ਤੇ ਹੀ ਅਰਦਾਸ ਕਰਦੇ ਹਾਂ। ਬਹੁਤ ਸ਼ੁਕਰੀਆ।